ਏਨਾ ਨੇ ਪੱਗਾਂ ਲਾਹੀਆਂ ਸਾਡੀਆਂ, ਮਾਰੇ ਨੇ, ਡੰਡੇ ਮਾਰੇ ਨੇ ਸਾਡੀਆਂ,
ਇਹਨਾਂ ਨੇ ਇੰਨੇ ਡੰਡੇ ਮਾਰੇ ਨੇ ਨਾ, ਕੋਈ ਗੱਲ ਨਹੀਂ।
ਸਾਡੇ ਬੰਦੇ ਪੱਗਾਂ ਲਾਹੀਆਂ ਸਰਕਾਰ ਨੇ ਪੱਗਾਂ ਲਾਹੀਆਂ ਪੱਗਾਂ ਲਾਹੀਆਂ।
ਭਗਵੰਤ ਮਾਨ ਘਟੀਆ ਸਰਕਾਰ ਬੰਦੇ ਇਹ
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਵਿੱਚ ਵੜ।
ਕਾਨੂੰਨ ਤੋਂ ਉਲਟ ਹੋ ਕੇ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ। ਤੇ ਕਹਿੰਦਾ ਸੀ ਪਹਿਲੀ ਕੈਬਨਿਟ।
ਕੀ ਕਹਿੰਦਾ? ਇਹ ਬੱਸ ਸਟਾਰਟ ਕਰਕੇ ਚੱਲਿਆ ਜੀ।
ਆਦਾ ਪਹਿਲੀ ਕੈਬਨਿਟ 'ਚ ਪੱਕਾ ਕਰੂੰਗਾ।
ਚੱਕੋ ਯਾਰ।
ਯਾਰ, ਆਪਦੇ ਬੰਦੇ ਫਿਰ ਤੁਸੀਂ ਐ ਥੋੜੀ।
ਉਹ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ। ਨਹੀਂ, ਕੋਈ ਗੱਲ ਨਹੀਂ ਭਾਈ, ਐ ਨਾ ਨਾ
ਉੱਚੇ ਤੇ ਖੜ ਜਾਓ, ਉੱਚੇ ਤੇ ਖੜ ਜਾਓ।
ਚੰਗਾ, ਚੱਕੋ।
ਜੀ, ਕਿੰਨੇ ਕੁ ਮੁਲਾਜ਼ਮ ਕਿੰਨੇ ਕੁ ਜ਼ਖਮੀ ਨੇ?
ਦੁਰਉਪਯੋਗ ਕਰ ਰਿਹਾ। ਘੱਟ ਤੋਂ ਘੱਟ ਵੀਹ ਬੰਦੇ ਜ਼ਖਮੀ ਹੋ ਗਏ ਆ। ਇਹ ਸਾਰੇ ਪੁਲਿਸ ਵਾਲਿਆਂ ਦੀ ਵੀਡੀਓ ਬਣੀ ਹੋਈ ਹੈ, ਇਹ ਕੋਰਟ 'ਚ ਰਿਟ ਪਏਗੀ। ਨਾਲੇ ਜਿਹੜਾ ਮੈਨੂਫੈਕਚਰ ਦਾ ਲਿਖਿਆ ਹੋਇਆ ਵੀ ਮੈਂ ਪਹਿਲੀ ਕੈਬਨਿਟ 'ਚ ਪੱਕੇ ਕਰੂੰਗਾ, ਇਹ ਵੀ ਕੋਰਟ 'ਚ ਜਾਊਗਾ। ਕਾਨੂੰਨ ਤੋਂ ਉਲਟ ਹੋ ਕੇ ਕਾਨੂੰਨ ਤੋਂ ਉਲਟ ਹੋ ਕੇ ਜਾ ਰਹੀ ਹੈ। ਤੇ ਕਹਿੰਦਾ ਸੀ ਪਹਿਲੀ ਕੈਬਨਿਟ।
ਕੀ ਕਹਿੰਦਾ?
ਇਹ ਬੱਸ ਸਟਾਰਟ ਕਰਕੇ ਚੱਲਿਆ ਜੀ।
ਆਦਾ ਪਹਿਲੀ ਕੈਬਨਿਟ 'ਚ ਪੱਕਾ ਕਰੂੰਗਾ। ਇਹ
ਚੱਕੋ ਯਾਰ।
ਯਾਰ, ਆਪਦੇ ਬੰਦੇ ਫਿਰ ਤੁਸੀਂ ਐ ਥੋੜੀ।
ਉਹ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ। ਨਹੀਂ, ਕੋਈ ਗੱਲ ਨਹੀਂ ਭਾਈ, ਐ ਨਾ ਨਾ
ਉੱਚੇ ਤੇ ਖੜ ਜਾਓ, ਉੱਚੇ ਤੇ ਖੜ ਜਾਓ।
ਚੰਗਾ, ਚੱਕੋ।
ਜੀ, ਕਿੰਨੇ ਕੁ ਮੁਲਾਜ਼ਮ ਕਿੰਨੇ ਕੁ ਜ਼ਖਮੀ ਨੇ?
ਦੁਰਉਪਯੋਗ ਕਰ ਰਿਹਾ। ਘੱਟ ਤੋਂ ਘੱਟ ਵੀਹ ਬੰਦੇ ਜ਼ਖਮੀ ਹੋ ਗਏ ਆ। ਇਹ ਸਾਰੇ ਪੁਲਿਸ ਵਾਲਿਆਂ ਦੀ।